ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਜਿਹੜਾ ਮੈਂ ਡਿਜ਼ਾਈਨ ਲੈ ਕੇ ਆਈ ਹਾਂ ਇਹ ਬਾਰਡਰ ਦਾ ਡਿਜ਼ਾਈਨ ਆ ਤੇ ਬਹੁਤ ਹੀ ਪਿਆਰਾ ਤੇ ਸੌਖਾ ਜਿਹਾ ਡਿਜ਼ਾਈਨ ਆ। ਸਿਰਫ ਦੋ ਸਲਾਈਆਂ ਵਿੱਚ ਬਣ ਜਾਏਗਾ, ਬਹੁਤ ਜ਼ਿਆਦਾ ਸਲਾਈਆਂ ਬਣਾਉਣ ਦੀ ਜ਼ਰੂਰਤ ਨਹੀਂ ਆ। ਦੋ ਸਲਾਈਆਂ ਤੋਂ ਬਾਅਦ ਤੁਸੀਂ ਆਪਣਾ ਕੋਈ ਵੀ ਉੱਪਰ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕਰ ਸਕਦੇ ਜੇ, ਤੇ ਦੋ ਦੋ ਦੇ ਹਿਸਾਬ ਨਾਲ ਹੀ ਇਹਦੇ ਵਿੱਚ ਕੁੰਡੇ ਪੈਣੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਕੁੰਡੇ ਪਾ ਲੈਂਦੇ ਆ। ਇਸ ਤਰ੍ਹਾਂ ਸਿੰਪਲ ਤਰੀਕੇ ਨਾਲ ਤੁਸੀਂ ਜਿਸ ਤਰ੍ਹਾਂ ਵੀ ਚਾਹੋ ਕੁੰਡੇ ਪਾ ਸਕਦੇ ਜੀ, ਬਹੁਤ ਜ਼ਿਆਦਾ ਟਾਈਟ ਨਹੀਂ ਪਾਉਣੇ, ਥੋੜ੍ਹੇ ਜਿੰਨੇ ਲੂਜ਼ ਹੀ ਪਾ ਲਿਓ ਕੁੰਡੇ। ਇਸ ਤਰੀਕੇ ਦੇ ਨਾਲ ਆਪਾਂ ਆਪਣੇ ਕੁੰਡੇ ਜਿਹੜੇ ਆ ਉਹ ਪਾਉਂਦੇ ਜਾਵਾਂਗੇ। ਮੈਂ ਇੱਥੇ ਡਬਲ ਵੂਲ ਲਈ ਹੈ, ਤੁਸੀਂ ਸਿੰਗਲ ਵੀ ਲੈ ਸਕਦੇ ਜੇ। ਇਹ ਥੋੜ੍ਹੀ ਬਰੀਕ ਉੱਨ ਹੈ, ਇਸ ਲਈ ਮੈਂ ਇਹ ਡਬਲ ਕੀਤੀ ਹੋਈ ਹੈ। ਵੈਸੇ ਬਰੀਕ ਵੂਲ ਦੇ ਨਾਲ ਡਿਜ਼ਾਈਨ ਜਿਹੜੇ ਉਹ ਬਹੁਤੇ ਉੱਠਦੇ ਨਹੀਂ ਹੈ, ਮਤਲਬ ਵੀਡੀਓ ਬਣਾਉਣ ਵਿੱਚ ਮੁਸ਼ਕਲ ਹੁੰਦੀ ਹੈ। ਵੈਸੇ ਤੇ ਬਰੀਕ ਉੱਨ ਦੀਆਂ ਸਵੈਟਰ ਜਿਹੜੀਆਂ ਬਹੁਤ ਹੀ ਵਧੀਆ ਲੱਗਦੀਆਂ ਨੇ, ਬਹੁਤ ਜ਼ਿਆਦਾ ਵਜ਼ਨ ਨਹੀਂ ਉਹਨਾਂ ਦਾ ਬਣਦਾ। ਤੇ ਵੀਡੀਓ ਬਣਾਉਣ ਟਾਈਮ ਜਿਹੜਾ ਵਾ ਇਹ ਥੋੜ੍ਹਾ ਮਤਲਬ ਡਿਜ਼ਾਈਨ ਵੀਡੀਓ ਦੇ ਵਿੱਚ ਨਜ਼ਰ ਘੱਟ ਆਉਂਦਾ, ਇਸ ਲਈ ਥੋੜ੍ਹੀ ਮੋਟੀ ਵੂਲ ਜਿਹੜੀ ਉਹ ਸਹੀ ਰਹਿੰਦੀ ਹੈ। ਇਸ ਤਰੀਕੇ ਦੇ ਨਾਲ ਆਪਾਂ ਕੁੰਡੇ ਜਿਹੜੇ ਨੇ ਉਹ ਪਾ ਲੈਣੇ ਆ, ਥੋੜ੍ਹੇ ਲੂਜ਼ ਲੂਜ਼ ਹੀ ਕੁੰਡੇ ਪਾ ਲਓ। ਤੇ ਕੁੰਡੇ ਪਾਉਣ ਤੋਂ ਬਾਅਦ ਜਿੰਨੇ ਵੀ ਤੁਹਾਨੂੰ ਆਪਣੇ ਪ੍ਰੋਜੈਕਟ ਵਾਸਤੇ ਚਾਹੀਦੇ ਨੇ ਕੁੰਡੇ ਤੁਸੀਂ ਪਾ ਸਕਦੇ ਜੇ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਆ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਬਾਰਡਰ ਦੀ ਆ ਆਪਾਂ ਸ਼ੁਰੂ ਕਰਾਂਗੇ। ਤੇ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰ ਲਿਓ। ਪਹਿਲੀ ਸਿਲਾਈ ਆ, ਇਸ ਤਰੀਕੇ ਦੇ ਨਾਲ ਧਾਗਾ ਜਿਹੜਾ ਆਪਾਂ ਬੈਕ ਸਾਈਡ ਤੇ ਕਰ ਲੈਣਾ ਵਾ ਤੇ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਕੱਠੇ ਬੁਣ ਲੈਣਾ। ਦੋ ਕੁੰਡਿਆਂ ਨੂੰ ਇਕੱਠੇ ਬੁਣ ਲੈਣਾ ਹੈ ਬੈਕ ਲੂਪ ਦੇ ਨਾਲ। ਹੁਣ ਆਪਾਂ ਕੀ ਕਰਾਂਗੇ, ਹੁਣ ਇਹ ਨੀਚੇ ਵਾਲੀ ਸਾਈਡ ਤੋਂ ਇਸ ਤਰ੍ਹਾਂ, ਇਹ ਵੇਖੋ ਦੋ ਕੁੰਡਿਆਂ ਨੂੰ ਪਹਿਲਾਂ ਦੋ ਤੋਂ ਇੱਕ ਕਰ ਲਿਆ ਵਾ। ਹੁਣ ਇਸ ਤਰ੍ਹਾਂ ਕਰਕੇ ਨੀਚੇ ਵਾਲੀ ਸਾਈਡ ਤੇ ਸਿਲਾਈ ਪਾਵਾਂਗੇ ਤੇ ਇੱਕ ਕੁੰਡਾ ਇਸ ਤਰੀਕੇ ਦੇ ਨਾਲ ਆਪਾਂ ਬਣਾ ਲੈਣਾ ਵਾ। ਇਸ ਤੋਂ ਬਾਅਦ ਫੇਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਸ ਤਰੀਕੇ ਦੇ ਨਾਲ ਵਲ ਪਾ ਲਓਗੇ ਤੇ ਥੋੜ੍ਹਾ ਆਸਾਨੀ ਦੇ ਨਾਲ ਬੁਣਿਆ ਜਾਏਗਾ। ਥੋੜ੍ਹੇ ਜਿੰਨੇ ਲੂਜ਼ ਕੁੰਡੇ ਪਾਵਾਂਗੇ ਤੇ ਫਿਰ ਸਹੀ ਹੋ ਜਾਏਗਾ। ਮੈਂ ਥੋੜ੍ਹੇ ਟਾਈਟ ਹੀ ਪੈ ਗਏ ਮੇਰੇ ਕੋਲੋਂ। ਆ ਵੇਖੋ, ਫੇਰ ਨੀਚੇ ਵਾਲੀ ਸਾਈਡ ਤੋਂ ਇਸ ਤਰ੍ਹਾਂ ਕਰਕੇ ਫਿਰ ਵੇਖੋ ਦੋ ਕੁੰਡਿਆਂ ਤੋਂ ਇੱਕ ਕੁੰਡਾ ਆਪਾਂ ਕਰ ਲੈਣਾ।
ਇਸ ਤਰ੍ਹਾਂ ਕਰਕੇ ਵਲ ਪਾ ਲਓ ਉਲਟਾ, ਫਿਰ ਆਸਾਨੀ ਦੇ ਨਾਲ ਹੀ ਜਿਹੜਾ ਵਾ ਬੁਣਿਆ ਜਾਂਦਾ। ਇਹ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਇਸ ਤਰ੍ਹਾਂ ਕਰਕੇ ਬਸ ਇਹੀ ਸਿਲਾਈ ਥੋੜੀ ਔਖੀ ਬਣਦੀ ਹੈ, ਅਗਲੀ ਸਿਲਾਈ ਜਿਹੜੀ ਆ ਬਹੁਤ ਹੀ ਆਰਾਮ ਦੇ ਨਾਲ ਤੁਸੀਂ ਬਣਾ ਲੋਗੇ। ਕੁਛ ਡਿਜ਼ਾਈਨ ਜਿਹੜੇ ਸੋਹਣੇ ਹੁੰਦੇ ਨੇ ਉਹ ਥੋੜੇ ਜਿਹੇ ਔਖੇ ਵੀ ਹੁੰਦੇ ਨੇ। ਵੈਸੇ ਤੇ ਮੈਂ ਹਮੇਸ਼ਾ ਸੌਖੇ ਸੌਖੇ ਡਿਜ਼ਾਈਨ ਹੀ ਲੈ ਕੇ ਆਉਂਦੀ ਹਾਂ। ਬਸ ਇਹ ਦੋ ਸਲਾਈਆਂ ਦਾ ਹੀ ਬਾਰਡਰ ਆ, ਦੋ ਸਲਾਈਆਂ ਤੁਸੀਂ ਬਣਾ ਲਓ ਤੇ ਬਾਰਡਰ ਤੁਹਾਡਾ ਜਿਹੜਾ ਬਣ ਜਾਏਗਾ। ਬਹੁਤ ਹੀ ਪਿਆਰਾ ਲੱਗਦਾ ਹੈ। ਲੇਡੀਜ਼ ਦੇ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਬਣਾ ਸਕਦੇ ਹੋ। ਛੋਟੇ ਬੱਚਿਆਂ ਦੀ ਫਰੋਕ ਤੇ ਬਣਾ ਸਕਦੇ ਜੇ, ਲੇਡੀਜ਼ ਦੀ ਜੈਕਟ ਦੇ ਨੀਚੇ ਤੁਸੀਂ ਇਸ ਨੂੰ ਬਣਾ ਸਕਦੇ ਜੇ, ਬਹੁਤ ਆਸਾਨੀ ਦੇ ਨਾਲ ਬਣ ਜਾਣਾ ਹੈ। ਇਹ ਵੂਲ ਡਬਲ ਕਰਕੇ ਥੋੜੀ ਜਿਹੀ ਮੁਸ਼ਕਲ ਆ ਰਹੀ ਆ, ਸਿੰਗਲ ਵੂਲ ਦੇ ਨਾਲ ਆਸਾਨੀ ਨਾਲ ਬਣ ਜਾਂਦਾ। ਇਹ ਵੇਖੋ, ਫੇਰ ਇਹਨੂੰ ਇਸ ਤਰ੍ਹਾਂ ਨੀਚੇ ਤੋਂ ਸਿਲਾਈ ਪਾ ਕੇ ਆਪਾਂ ਬੁਣ ਲੈਣਾ। ਅਗਲੇ ਫਿਰ ਦੋ ਕੁੰਡਿਆਂ ਤੋਂ ਇੱਕ ਕਰ ਦੇਣਾ, ਫਿਰ ਨੀਚੇ ਤੋਂ ਸਿਲਾਈ ਪਾ ਕੇ ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਇਹੀ ਦੋ ਕੁੰਡੇ, ਬਸ ਦੋ ਕੁੰਡਿਆਂ ਤੋਂ ਇੱਕ ਕਰਦੇ ਜਾਣਾ ਵਾ ਤੇ ਇੱਕ ਕੁੰਡਾ ਜਿਹੜਾ ਉਹ ਨੀਚੇ ਤੋਂ ਆਪਾਂ ਬਣਾਉਂਦੇ ਜਾਣਾ। ਲਾਸਟ ਤੇ ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇਸ ਤਰ੍ਹਾਂ ਕਰਕੇ ਇਹ ਪਹਿਲੀ ਸਿਲਾਈ ਬਣ ਗਈ ਹੈ। ਪਹਿਲੀ ਸਿਲਾਈ ਬਣਨ ਤੋਂ ਬਾਅਦ ਇਸ ਤਰ੍ਹਾਂ ਬਣਦਾ ਹੈ। ਹੁਣ ਆ ਗਏ ਦੂਸਰੀ ਸਿਲਾਈ ਤੇ। ਉਹ ਸਾਡਾ ਉਲਟਾ ਪਾਸਾ ਸੀ ਕਿਉਂਕਿ ਮੈਂ ਉਲਟੇ ਪਾਸੇ ਦੇ ਕੁੰਡੇ ਪਾਏ ਸੀ। ਇਹ ਹੁਣ ਸਿੱਧਾ ਪਾਸਾ ਹੈ, ਵੇਖੋ ਕਿਸ ਤਰ੍ਹਾਂ ਬਣੇਗਾ। ਪਹਿਲਾ ਕੁੰਡਾ ਤੇ ਉਤਾਰ ਲੈਣਾ ਵਾ। ਉਸ ਤੋਂ ਬਾਅਦ ਕੀ ਕਰਨਾ ਵਾ, ਇਹ ਕੁੰਡਾ ਜਿਹੜਾ ਇਹਨੂੰ ਇਸ ਤਰ੍ਹਾਂ ਕਰਕੇ ਪਹਿਲਾਂ ਆਪਾਂ ਇੱਕ ਵਾਰੀ ਬੁਣਨਾ ਆ, ਫਿਰ ਵਿੱਚ ਜਾਲੀ ਪਾ ਲੈਣੀ ਆ ਤੇ ਫਿਰ ਆ ਜਿਹੜੇ ਦੋ ਕੁੰਡੇ, ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ। ਹੁਣ ਆ ਜਿਹੜਾ ਪਹਿਲਾਂ ਦਾ ਬੁਣਿਆ ਹੋਇਆ ਹੈ ਇਹਨੂੰ ਆਪਾਂ ਇਸ ਤਰ੍ਹਾਂ ਉੱਪਰੋਂ ਦੀ ਨੀਚੇ ਸੁੱਟ ਦੇਣਾ। ਇਹ ਸਾਡੇ ਦੋ ਤੋਂ ਫਿਰ ਦੋ ਕੁੰਡੇ ਰਹਿ ਗਏ। ਫਿਰ ਵੇਖੋ, ਇਹ ਕੁੰਡੇ ਨੂੰ ਪਹਿਲਾਂ ਇਸ ਤਰ੍ਹਾਂ ਕਰਕੇ ਆਪਾਂ ਬੁਣਨਾ ਆ, ਇਸ ਤਰ੍ਹਾਂ ਬੁਣ ਲਿਆ, ਫਿਰ ਜਾਲੀ ਪਾ ਲਈ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਆ ਜਿਹੜਾ ਸਭ ਤੋਂ ਪਹਿਲਾਂ ਵਾਲਾ ਕੁੰਡਾ ਆ, ਇਹਨੂੰ ਆਪਾਂ ਦੋ ਕੁੰਡਿਆਂ ਤੋਂ ਨੀਚੇ ਸੁੱਟ ਦੇਣਾ। ਫਿਰ ਵੇਖੋ, ਆ ਪਹਿਲਾਂ ਕੁੰਡੇ ਨੂੰ ਇੱਕ ਵਾਰੀ ਬੁਣ ਲਿਆ ਵਾ, ਫਿਰ ਜਾਲੀ ਪਾ ਲੈਣੀ ਆ, ਫਿਰ ਇਹਨਾਂ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇਕੱਠਾ ਬੁਣ ਦੇਣਾ। ਫਿਰ ਇਹ ਜਿਹੜਾ ਤੀਸਰੇ ਵਾਲਾ ਕੁੰਡਾ ਆ, ਇਹਨੂੰ ਆਪਾਂ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਵੇਖੋ, ਪਹਿਲਾਂ ਇੱਕ ਕੁੰਡੇ ਨੂੰ ਬੁਣਨਾ, ਫਿਰ ਜਾਲੀ ਪਾਉਣੀ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਫਿਰ ਜਿਹੜਾ ਪਹਿਲਾਂ ਆਉਣਾ ਹੋਣਾ ਹੈ ਉਹਨੂੰ ਨੀਚੇ ਸੁੱਟ ਦੇਣਾ। ਦੂਸਰੀ ਸਿਲਾਈ ਜਿਹੜੀ ਹੈ ਪੂਰੀ ਆਪਾਂ ਇਸੇ ਤਰ੍ਹਾਂ ਬਣਾਉਣੀ ਆ, ਸਿਰਫ ਦੋ ਹੀ ਸਿਲਾਈਆਂ ਦਾ ਸਾਡਾ ਬਾਰਡਰ ਆ। ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਜਿਹੜਾ ਤੀਸਰੇ ਵਾਲਾ ਕੁੰਡਾ ਹੈ ਉਹਨੂੰ ਆਪਾਂ ਇਹਨਾਂ ਤੋਂ ਨੀਚੇ ਸੁੱਟ ਦੇਣਾ। ਫਿਰ ਸਾਡੇ ਕੋਲ ਦੋ ਤੋਂ ਦੋ ਹੀ ਕੁੰਡੇ ਬਚ ਗਏ ਆ, ਕੋਈ ਵੀ ਕੁੰਡਾ ਸਾਡਾ ਇਹਦੇ ਵਿੱਚ ਘੱਟ ਨਹੀਂ ਰਿਹਾ। ਪਿਛਲੀ ਸਿਲਾਈ ਦੇ ਵਿੱਚ ਵੀ ਆਪਾਂ ਜਿਹੜੇ ਦੋ ਘਟਾ ਰਹੇ ਸੀ ਉਹ ਨਾਲੋਂ ਨਾਲ ਪੂਰੇ ਹੋ ਰਹੇ ਸੀ, ਤੇ ਇਹ ਸਿਲਾਈ ਦੇ ਵਿੱਚ ਵੀ ਇੱਕ ਕੁੰਡਾ ਆਪਾਂ ਘਟਾ ਰਹੇ ਹਾਂ, ਉਹੀ ਆਪਾਂ ਵਧਾ ਰਹੇ ਹਾਂ, ਤੇ ਉਹੀ ਉਸੇ ਨਾਲ ਹੀ ਉਸੇ ਵੇਲੇ ਆ ਵੇਖੋ, ਇਹ ਜਾਲੀ ਪੈ ਕੇ ਇੱਕ ਵੱਧ ਗਿਆ, ਇੱਥੇ ਆਪਾਂ ਦੋ ਤੋਂ ਇੱਕ ਕਰਤਾ, ਇਹ ਜਿਹੜਾ ਇਹਨੂੰ ਉੱਪਰੋਂ ਨੀਚੇ ਸੁੱਟ, ਲਾਸਟ ਵਾਲਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ, ਸਿੰਗਲ ਹੀ। ਇਸ ਤਰੀਕੇ ਦੇ ਨਾਲ ਵੇਖੋ, ਬਹੁਤ ਹੀ ਪਿਆਰਾ ਬਾਰਡਰ ਦਾ ਜਿਹੜਾ ਬੇਸ ਬਣ ਕੇ ਤਿਆਰ ਹੋ ਗਿਆ। ਇਸ ਤੋਂ ਬਾਅਦ ਤੁਸੀਂ ਆਪਣਾ ਪ੍ਰੋਜੈਕਟ ਜਿਹੜਾ ਇਹਦੇ ਉੱਪਰ ਸ਼ੁਰੂ ਕਰ ਸਕਦੇ ਹੋ। ਇੱਥੋਂ ਉਲਟੀ ਸਿਲਾਈ ਆਪਾਂ ਬਣਾ ਲਾਂਗੇ ਇੱਕ, ਵੇਖੋ, ਹੁਣ ਪੂਰੀ ਸਿਲਾਈ ਜਿਹੜੀ ਆ ਉਲਟੀ ਉਲਟੀ ਆਪਾਂ ਬਣਾ ਲੈਣੀ ਆ, ਤੇ ਉਲਟੀ ਉਲਟੀ ਸਿਲਾਈ ਬਣਾਉਣ ਤੋਂ ਬਾਅਦ ਸਾਡਾ ਜਿਹੜਾ ਬਾਰਡਰ ਆ ਉਹ ਰੈਡੀ ਹੋ ਜਾਣਾ ਆ। ਇਹਦੇ ਉੱਪਰ ਤੁਸੀਂ ਆਪਣਾ ਪ੍ਰੋਜੈਕਟ ਸ਼ੁਰੂ ਕਰ ਸਕਦੇ ਜੇ। ਜੇ ਇਹਦੇ ਉੱਪਰ ਤੁਸੀਂ ਬਾਰਡਰ ਬਣਾਉਣਾ ਹੈ ਤੇ ਉਹ ਵੀ ਬਣਾ ਸਕਦੇ ਜੇ, ਹੋਰ ਕੋਈ ਜਿਸ ਤਰ੍ਹਾਂ ਉਲਟੀਆਂ ਉਲਟੀਆਂ ਸਿਲਾਈਆਂ ਵਾਲਾ, ਨਹੀਂ ਤੇ ਸਿੰਪਲ ਇਹਦੇ ਉੱਪਰ ਤੁਸੀਂ ਲੇਡੀਜ਼ ਕੋਟੀ ਦਾ ਕੋਈ ਵੀ ਡਿਜ਼ਾਈਨ ਸ਼ੁਰੂ ਕਰ ਲਓ ਤੇ ਬਹੁਤ ਆਸਾਨੀ ਦੇ ਨਾਲ ਜਿਹੜਾ ਇਹ ਸ਼ੁਰੂ ਹੋ ਜਾਏਗਾ। ਬਿਲਕੁਲ ਵੀ ਇਹ ਫੋਲਡ ਨਹੀਂ ਹੋਣਾ ਕਿਉਂਕਿ ਇਹ ਮੋਟੀ ਵੂਲ ਨਾਲ ਆਪਾਂ ਬਣਾਇਆ ਹੈ। ਇਹ ਵੇਖੋ, ਇਸ ਤਰੀਕੇ ਦੇ ਨਾਲ ਬਹੁਤ ਹੀ ਪਿਆਰਾ ਜਿਹੜਾ ਕਿੰਗਰੀ ਵਾਲਾ ਬਾਰਡਰ ਬਣ ਕੇ ਰੈਡੀ ਹੋ ਗਿਆ ਹੈ। ਜੇਕਰ ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਬਾਰਡਰ ਬਣਾਉਣ ਦਾ ਤਰੀਕਾ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।